ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਤੇ ਕਦੋਂ ਮੰਨ ਲਓ ਡੈਡ ਬੋਡੀ ਇੱਥੇ ਆਏਗੀ, ਕਿਸ ਤਰ੍ਹਾਂ ਨਾਲ ਅੰਤਿਮ ਸੰਸਕਾਰ ਕਦੋਂ ਕੀਤਾ ਜਾਏਗਾ ਔਰ ਪਰਿਵਾਰ ਕਿਹਨਾਂ ਨੇ ਕੀਤਾ?
ਅੱਜ ਸ਼ਾਮ ਨੂੰ ਡੈੱਡ ਬੋਡੀ ਆਊਗੀ ਜੀ, ਸੰਸਕਾਰ ਜਿਹੜਾ ਉਹ ਕੱਲ੍ਹ ਨੂੰ ਕੀਤਾ ਜਾਊਗਾ।
ਤੇ ਅੱਜ ਪਹੁੰਚ ਗਏ ਉੱਥੋਂ ਲੈਣ ਗਏ?
ਹਾਂ, ਲੈਣ ਗਏ ਡੈੱਡ ਬੋਡੀ ਲੈਣ।
ਪਹਿਲਾਂ ਖਨੌਰੀ ਬਾਰਡਰ ਵੀ ਜਾਣਾ ਪਊ?
ਖਨੌਰੀ ਬਾਰਡਰ ਤੇ ਜਾਣਾ ਪਊਗਾ ਜੀ, ਉੱਥੇ ਲਿਜਾਣਗੇ ਉਹਨੂੰ, ਉਹ ਤੋਂ ਬਾਅਦ ਇੱਥੇ ਲਿਆਉਣਗੇ।
ਉਸ ਤੋਂ ਬਾਅਦ ਕਾਰਨ ਕੀ ਰਿਹਾ ਜੀ ਉੱਥੇ ਉਹਨਾਂ ਦਾ?
ਕਾਰਨ ਐਕਸੀਡੈਂਟ ਹੋਇਆ ਜੀ, ਮਗਰੋਂ ਗੱਡੀ ਮਾਰੀ ਆ ਤੇ ਗੱਡੀ ਮਾਰ ਕੇ ਉਹ ਗਾਂਹ ਡਿੱਗ ਪਏ ਸੜਕ ਤੇ, ਸੜਕ ਤੇ ਸਿਰ ਵੱਜਿਆ ਤਾਂ ਨਾਲ ਦੀ ਨਾਲ ਮੌਤ ਹੋ ਗਈ।
ਪੈਦਲ ਹੀ ਚੱਲੇ?
ਪੈਦਲ ਜਾਂਦੇ ਸੀ।
ਇੱਥੋਂ ਹੀ ਪੈਦਲ ਗਏ ਸੀ ਕਿ ਉੱਥੋਂ?
ਨਹੀਂ ਜੀ ਨਹੀਂ, ਉੱਥੋਂ ਪੈਦਲ ਗੱਡੀ ਤੋਂ ਉਤਰ ਕੇ ਪੈਦਲ ਜਾਂਦੇ ਸੀਗੇ। ਹਾਂ।
ਕਿੰਨੀ ਕੁ ਉਮਰ ਸੀ?
ਉਹਨਾਂ ਦੀ ਉਮਰ ਹੋਊਗੀ ਜੀ 60 ਸਾਲ ਦੇ ਨੇੜੇ।
ਜੀ, ਸਾਨੂੰ ਪਤਾ ਲੱਗਾ ਵੀ ਸਾਡੇ ਜਿਹੜੇ ਸਾਥੀ ਸੀ ਸੁਖਮੰਦਰ ਸਿੰਘ, ਜੋ ਕਿ ਖਨੌਰੀ ਬਾਰਡਰ ਤੇ 4 ਤਰੀਕ ਦੀ ਮਹਾ ਪੰਚਾਇਤ ਸੱਦੀ ਸੀ ਡੱਲੇਵਾਲ ਦੇ, ਜੋ ਮਰਨ ਵਰਤ ਤੇ ਬੈਠਾ, ਉੱਥੇ ਗਏ ਸੀ ਤੇ ਅੱਜ ਸਾਨੂੰ ਸੁਬਾਹ ਪਤਾ ਲੱਗਾ ਵੀ ਕੱਲ੍ਹ ਵਾਲੀ ਰਾਤ ਕਿੰਨੇ 4 ਤਰੀਕ ਵਾਲੀ ਵੀ ਉੱਥੇ ਉਹਨਾਂ ਦੀ ਮੌਤ ਹੋ ਗਈ ਤੇ ਸਾਨੂੰ ਬਹੁਤ ਦੁੱਖ ਆ, ਸਾਡਾ ਸਾਥੀ ਆ ਜਿਹੜਾ ਵੀ ਉੱਥੇ ਸ਼ਹੀਦ ਹੋ ਗਿਆ।
ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਹੈਗੇ ਲਗਾਤਾਰ ਕੱਲ ਖਨੌਰੀ ਬਾਰਡਰ ਤੇ ਗਏ ਸੀ, ਜਿਸ ਤਰ੍ਹਾਂ ਨਾਲ ਇਹ ਤਾਂ ਸਾਥੀ ਵਿਛੜ ਜਾਣ ਤੇ ਕਿਵੇਂ ਮਹਿਸੂਸ ਹੁੰਦਾ?
ਬਹੁਤ ਦੁੱਖ ਵਾਲੀ ਗੱਲ ਆ ਜੀ, ਜਿਹੜੇ ਸਾਡੇ ਸਾਥੀ ਆ ਜੀ ਕਿਨੰਦਿਆ ਸਾਥੋਂ ਦੂਰ ਚਲੇ ਗਏ ਕਿਨੰਦਿਆ, ਤੇ ਸਾਨੂੰ ਬਹੁਤ ਦੁੱਖ ਆ, ਜਥੇਬੰਦੀ ਨੂੰ ਬਹੁਤ ਘਾਟਾ ਪਿਆ ਇਸ ਸੁਖਮੰਦਰ ਸਿੰਘ ਦੇ ਜਾਣ ਨਾਲ।
ਤੇ ਜਿਸ ਤਰ੍ਹਾਂ ਨਾਲ ਸਰਕਾਰ ਹਾਲੇ ਤੱਕ ਮੰਗਾਂ ਮੰਨ ਨਹੀਂ ਰਹੀ, ਤੇ ਤੁਸੀਂ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ, ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ, ਵੀ ਪਹਿਲਾਂ ਜੋ ਦਿੱਲੀ ਧਰਨਾ ਲੱਗਾ ਸੀ ਉੱਥੇ ਵੀ ਸਾਡੇ ਸਾਥੀ ਜਿਹੜੇ ਸੀ 700-750 ਕਿਸਾਨ ਸ਼ਹੀਦ ਹੋ ਗਿਆ ਸੀ ਤੇ ਇੱਥੇ ਵੀ ਜਿਹੜਾ ਹੁਣ ਦੂਰੀ ਵਾਰ ਧਰਨਾ ਲੱਗਾ ਤੇ ਇੱਥੇ ਵੀ ਸਾਡੇ ਸਾਥੀ ਬਹੁਤ ਜ਼ਿਆਦਾ ਗਿਣਦੇ ਆ ਸ਼ਹੀਦ ਹੋ ਗਏ ਆ। ਤੇ ਅਸੀਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਲਦ ਤੋਂ ਜਲਦ ਜਿਹੜੀਆਂ ਮੰਗਾਂ ਵੀ ਕਿੰਨੇ ਮੰਨ ਲੈਣੀਆਂ ਚਾਹੀਦੀਆਂ ਸਰਕਾਰ ਨੂੰ ਕਿ ਜਿਹੜੇ ਸਾਡੇ ਕਿਸਾਨ ਸ਼ਹੀਦ ਹੋ ਰਹੇ ਆ ਜਾਂ ਸਰਦਾਰ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ ਤੇ ਉਹਨਾਂ ਨੂੰ ਬਚਾਇਆ ਜਾਵੇ ਤੇ ਸਾਡੀਆਂ ਹੱਕੀ ਮੰਗਾਂ ਮੰਨੀਆਂ ਜਾਣ।
ਪਰਿਵਾਰ ਵੱਲੋਂ ਕੀ ਅਪੀਲ ਹੈ ਮੈਨੂੰ ਜਿਹੜੇ ਜਿਹਨੇ ਡੈਥ ਹੋਈ ਹੈ ਇਸ ਪਰਿਵਾਰ ਨੂੰ ਕੀ ਮੰਗ ਕੀ?
ਮੰਗ ਤਾਂ ਜੀ ਅਸੀਂ ਤਾਂ ਮਤਲਬ ਇਹੀ ਕਰਦੇ ਵੀ ਜੋ ਇਹਨਾਂ ਦੇ ਪਰਿਵਾਰ ਦੇ ਇੱਕ ਦਾ ਘਾਟਾ ਪਿਆ ਉਹ ਪੂਰਾ ਤਾਂ ਨਹੀਂ ਹੋ ਸਕਦਾ, ਪਰ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੋ ਕਿ ਇਹਨਾਂ ਦੇ ਪਰਿਵਾਰ ਤੇ ਕੋਈ ਕਰਜ਼ਾ ਵਗੈਰਾ ਉਹ ਉਹਨਾਂ ਦਾ ਮਾਫ ਕੀਤਾ ਜਾਵੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਪਿੱਛੇ ਪਰਿਵਾਰ ਆ ਜਿਹੜਾ ਕਿਰਨ ਆ ਵੀ ਉਹ ਪੈਰਾਂ ਭਰ ਉੱਠ ਸਕੇ।
ਸੱਤ ਕਰਤਾਰ ਸਿੰਘ।
ਕੀ ਕਹਿਣਾ ਹੈਗਾ ਤੁਹਾਡੇ ਪਿੰਡ ਦੇ ਜਿਹੜੇ ਕਿਸਾਨ ਆਗੂ ਸੀਗੇ ਉਹ ਸ਼ਹੀਦੀ?
ਬਸ ਬਹੁਤ ਮਾੜੀ ਹੋਇਆ ਜੀ। ਹਜੇ ਉਹ ਜਾ ਹੀ ਰਹੇ, 1 ਕਿਲੋਮੀਟਰ ਪਿੱਛੇ ਸੀ, 1 ਕਿਲੋਮੀਟਰ ਪਿੱਛੇ ਸੀ ਤੇ ਉਹ ਜਿਹੜਾ ਬੰਦਾ ਪਿੱਛੋਂ ਗੱਡੀ ਫੇਟ ਮਾਰਤੀ ਤੇ ਉਹ ਗੱਡੀ ਭਜਾ ਗਿਆ, ਜਦੋਂ ਮੌਕੇ ਤੇ ਮੌਤ ਹੋ ਗਈ।
ਕੀ ਮੰਗ ਕੀ ਕਰਦੇ ਹੋ ਤੁਸੀਂ ਪਿੰਡ ਵੱਲੋਂ?
ਮੰਗ ਤਾਂ ਇਹੀ ਹੈ ਜੀ, ਉਹ ਮਤਲਬ ਉਹਨਾਂ ਦੇ ਪਰਿਵਾਰ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ, ਉਹਨਾਂ ਦਾ ਪੋਤਰਾ ਨੂੰ ਸਰਵਿਸ ਮਿਲ ਜੇ, ਨੌਕਰੀ ਦਿੱਤੀ ਜਾਵੇ।
ਜਿਹੜਾ ਉਹ ਗੱਡੀ ਮਾਰ ਕੇ ਭੱਜਿਆ?
ਉਹ ਫਰਾਰ ਆਈ ਭਗੌੜਾ, ਉਹ ਕੋਈ ਪਤਾ ਨਹੀਂ ਲੱਗਾ ਹੈ।
ਕਿੰਨੀ ਕੁ ਦੂਰ ਰਹਿ ਗਏ ਸੀਗੇ?
1 ਕਿਲੋਮੀਟਰ ਪਿੱਛੇ।
ਪੈਦਲ ਹੀ ਚੱਲੇ?
ਹਾਂ, ਪੈਦਲ ਚੱਲ ਜਾਂਦੇ ਆ, ਗੱਡੀ ਗਏ ਤਾਂ ਗੱਡੀਆਂ ਫਿਰ ਉੱਥੇ ਸਟੇਜ ਤੇ ਪੈਦਲ ਚੱਲ ਸਟੇਜ ਵੱਲ ਵੱਧ ਰਹੀ ਸੀ।
ਜਾ ਰਹੇ ਸੀ ਉਧਰ।
ਤੇ ਕਦੋਂ ਇਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈ?
ਇਹ ਅੰਤੋਂ ਅੱਜ ਹੋ ਹੀ ਜਾਂਦਾ ਜੀ ਉੱਥੇ।
ਅੰਤਿਮ ਸੰਸਕਾਰ ਕਦੋਂ?
ਇਹ ਕੱਲ ਹੋਊਗਾ ਜੀ।
ਪਿੰਡ?
ਹਾਂਜੀ ਹਾਂ, ਇਸੇ ਪਿੰਡ 'ਚ।